ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰੀਕ ਹੈਗੀ ਅੱਜ 30/10/2025, ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ ਹੋ ਗਿਆ। ਤੇ ਫੋਨ ਨੰਬਰ 9903682025 ਤੇ ਕੰਟੈਕਟ ਕਰ ਸਕਦੇ ਜੋ। ਬਾਕੀ ਇੱਕ ਤੁਹਾਨੂੰ ਸਪੈਸ਼ਲ ਜਿਹਾ ਜਿਹੜਾ ਨਗੀਨਾ ਦਿਖਾਵਾਂਗੇ ਨੀਲੀ ਰਾਵੀ ਦਾ, ਇਹਦੀ ਜਿਹੜੀ ਡਿਟੇਲ ਆ ਉਹ ਤੁਹਾਡੇ ਨਾਲ ਕਰਦੇ ਆ ਸਾਂਝੀ। ਹਾਂਜੀ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵਧੀਆ। ਹੀਰੇ ਵੀਰ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ?
ਇਹ ਭਾਈ ਆਪਾਂ ਵੱਡੇ ਸਭਰਾਵਾਂ ਤੋਂ ਖਰੀਦੀ ਆ।
ਜੀ।
ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ।
ਬਿਲਕੁਲ ਜੀ।
ਤੇ ਅੱਜ ਕੋਈ 4 ਦਿਨ ਦੀ ਸੂਈ ਆ, 7 ਤੋਂ 8 ਕਿਲੋ ਬੋਲਾ ਹੋਊਗਾ ਥੱਲੇ ਤੇ।
ਜੀ।
ਦੁੱਧ ਕੋਈ ਜ਼ਿਆਦਾ ਨਹੀਂ, 11 12 ਕਿਲੋ ਖੁੱਲਾ ਡੁੱਲਾ ਦਊਗੀ।
ਜੀ।
ਤੇ ਮਧਰੀ ਗੋਡੀ ਚ ਆ ਗਈ, ਮਾਰਕਿੰਗ ਬਹੁਤ ਸੋਹਣੀ ਆ।
ਬਾਕੀ ਰਹਿ ਖੋਲੀਏ ਤੇ ਆ ਬਹੁਤ ਸੋਹਣੀ ਆ, ਕੱਟ ਆ ਗਿਆ ਮੱਝ ਦੇ ਬਿਲਕੁਲ ਸੱਜੇ ਪਾਸੇ, ਮਾਰਕਿੰਗ ਜਿਹੜੀ ਚੌਂ ਪੈਰਾਂ ਦੇ ਵਿੱਚ ਆ, ਹਵਾਨੇ ਤੇ ਡੱਬ ਆ ਗਿਆ।
ਪਿੱਛੇ Diamond ਦੀ ਕੱਟੀ ਜੇ। ਹੁਣ ਚੋਈ ਚਵਾਈ ਜੇ।
ਹੁਣ ਚੋਈ ਚਵਾਈ ਆ, ਸਾਫ ਸੁਥਰੀ ਆ। ਬਾਕੀ ਇਹਦੀ ਅਲੱਗ ਤੋਂ ਵੀਡੀਓ ਪਈ ਚਵਾਈ ਦੀ, ਉਹ ਵੀ ਨਾਲ ਆਪਾਂ ਐਡ ਕਰਾਂਗੇ। ਆ ਦੇਖੋ, ਸੋਹਣੀ ਹਾਈਟ ਆ, ਮਾਰਕਿੰਗ ਚੌਂ ਪੈਰਾਂ 'ਚ ਆ, ਪੂਛ ਹੱਦ ਤੋਂ ਵੱਧ ਜਿਹੜੀ ਸਫੇਦ ਆ ਗਈ ਇਹਦੀ। ਚਵਾਈ ਇੱਕ ਨੰਬਰ ਆ ਬਿਲਕੁਲ। ਹੁਣ ਚੋਈ ਮੱਝ ਦੀ ਵੀਡੀਓ ਆ। ਬੋਲਾ ਹੀਰੇ ਵੀਰ ਕਿੰਨਾ ਕੁ ਇਹਦੇ ਥੱਲੇ?
ਬੋਲਾ ਕੋਈ 7 ਕਿਲੋ 8 ਕਿਲੋ ਹੋਊਗਾ।
ਕੋਈ 7-8 ਕਿਲੋ ਇਹਦੇ ਥੱਲੇ ਬੋਲਾ ਵਾ। ਚੋਣ ਇੱਕ ਨੰਬਰ ਆ। ਤੇ ਸਭ ਤੋਂ ਜਿਹੜੀ ਖਾਸ ਗੱਲ ਆ, ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਨੇ ਆ ਕਿ ਡਾਇਮੰਡ ਬੁੱਲ ਦੀ ਕੱਟੀ ਆ। ਸੁਖਵਿੰਦਰ ਵੀਰ ਜਿਹੜੇ ਡਾਕਟਰ ਨੇ ਹਰੀਕੇ ਵਾਲੇ, ਉਹਨਾਂ ਵਾਲੇ ਬੁੱਲ ਦੀ ਇਹ ਕੱਟੀ ਆ। ਮਾਰਕਿੰਗ ਜਿਹੜੀਆਂ ਜਰਾਬਾਂ ਅਗਲੇ ਪੈਰਾਂ 'ਚ ਕੱਟੀ ਦੇ ਬਰਾਬਰ, ਪਿਛਲਿਆਂ 'ਚ ਬਰਾਬਰ। ਤੇ ਅੱਖ ਬਹੁਤ ਸੋਹਣੀ ਆ ਗਈ ਬਿੱਲੀ ਮਨਕੀ, ਖੱਬੇ ਪਾਸੇ ਕੱਟ ਤੇ ਆਉਂਦਾ ਬੜਾ ਘੱਟ। ਤੇ ਬੱਚਾ ਜਿਹੜਾ ਕਾਫ ਰੈਲੀਆਂ ਤੇ ਪਾਉਣ ਵਾਲਾ ਸਾਫ ਸੁਥਰਾ ਬੱਚਾ ਦਿੱਤਾ। ਕਿਸੇ ਸੱਜਣ ਨੇ ਨੀਲੀ ਤੇ ਕੰਮ ਕਰਨਾ ਹੋਵੇ ਉਹ ਵੀ ਕਰ ਸਕਦਾ, ਕਿਉਂਕਿ ਬੱਚਾ ਜਿਹੜਾ ਲਾਜਵਾਬ ਆ। ਬੱਚੇ ਦੀ ਜਿਹੜਾ ਸੂਹ ਤੇ ਵੀ ਨਿਸ਼ਾਨ ਆ ਗਿਆ। ਤੇ ਹੀਰੇ ਵੀਰ, ਰੇਟ ਕੀ ਹੈ ਇਹਦਾ?
ਰੇਟ ਭਾਈ ਭਾਵੇਂ ਇਹਦਾ 80 ਕਰ ਲਈਏ, 82, 76,000 ਦੀ ਦੇ ਦਾਂਗੇ।
ਜੀ, 77,000 ਦੀ, 76,000 ਦੀ ਜਿਹੜੀ ਉਹਦੇ ਵਿੱਚੋਂ ਵੀ ਮਾਨਤਾਨ ਹੋਊਗਾ।
76 ਦੀ। ਉਹ 'ਚ ਥੋੜਾ ਬਹੁਤਾ ਮਾਨਤਾਨ ਕਰਦਾ।
ਥਣ ਹਵਾਨਾ ਬਹੁਤ ਸੋਹਣਾ ਕਰਮ ਵਾਲੀ ਦਾ, ਚੰਗੀ ਆ। ਕਿ ਸੱਜਣ ਨੇ ਨੀਲੀ ਤੇ ਕੰਮ ਕਰਨਾ ਹੋਵੇ, ਬੱਚੇ ਲੈਣ ਨੂੰ ਬਹੁਤ ਵਧੀਆ।
ਬੱਚੇ ਲੈਣ ਨੂੰ ਬਹੁਤ ਵਧੀਆ।
ਬਾਕੀ ਨੀਲੀ ਤੇ ਕੰਮ ਕਰਨਾ ਹੋਵੇ ਕਿਸੇ ਸੱਜਣ ਨੇ ਤੇ ਕਰ ਸਕਦਾ। ਫੋਨ ਨੰਬਰ 9903682025 ਤੇ ਕੰਟੈਕਟ ਕਰ ਸਕਦੇ ਜੋ।
And we'll grow in number, fueled by them to see the horizon, turn us to thousands. And we'll grow in number, fueled by them to see the horizon, turn Us to thousands. And on we'll go, through the wastelands, through the highways, till my shadow turns to sun rays. And on and on we'll go.